ਗੁਰਦਾਸਪੁਰ ਦੇ ਦੀਨੋਂਦੇ ਪਿੰਡ ਨਵਾਂ ਸ਼ਾਲਾ ਦੇ ਰਹਿਣ ਵਾਲੇ ਨੌਜਵਾਨ ਲਬਰੀਤ ਸਿੰਘ ਪੁੱਤਰ ਹਰਜੀਤ ਸਿੰਘ ਦੀ ਬੀਤੇ ਦਿਨੀ ਅਮਰੀਕਾ ਵਿੱਚ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਕਰਕੇ ਤੇ ਉਸਦੇ ਦੋਸਤ ਸਾਥੀ ਜ਼ਖਮੀ ਵੀ ਹੋਏ ਨੇ ਲਬਰੀਤ ਸਿੰਘ ਦੇ ਭਰਾ ਰਮਨ ਨੇ ਦੱਸਿਆ ਹੈ ਕਿ ਘਰ ਦੇ ਹਾਲਾਤਾਂ ਨੂੰ ਬਿਹਤਰ ਬਣਾਉਣ ਵਾਸਤੇ ਉਸ ਦਾ ਭਰਾ ਕਰੀਬ 7 ਸਾਲ ਪਹਿਲਾਂ ਲੱਖਾਂ ਰੁਪਏ ਖਰਚ ਕੇ ਅਮਰੀਕਾ ਪਹੁੰਚਿਆ ਸੀ ਤਾਂ ਜਦੋਂ ਆਪਣੇ ਪੱਕੇ ਹੋਣ ਦੇ ਕਾਗਜ਼ ਲੈਣ ਲਈ ਅਮਰੀਕਾ ਕਿਸੇ ਸ਼ਹਿਰ ਜਾ ਰਿਹਾ ਸੀ ਤਾਂ ਉਹ ਲਾ ਦੇ 에어ਪੋਰਟ ਤੇ ਉਤਰਿਆ ਤਾਂ ਆਪਣੇ ਦੋਸਤਾਂ ਨੂੰ ਉਸ ਦੇ ਵੱਲੋਂ ਫੋਨ ਕੀਤਾ ਗਿਆ ਜੋ ਦੋਵੇਂ ਗੁਰਦਾਸਪੁਰ ਦੇ ਹੀ ਰਹਿਣ ਵਾਲੇ ਸਨ। ਇਸ ਤੋਂ ਬਾਅਦ ਤਿੰਨੋਂ ਦੋਸਤ ਇੱਕ ਕਾਰ ਵਿੱਚ ਸਵਾਰ ਹੋ ਕੇ ਸ਼ਹਿਰ ਕੈਲੀਫੋਰਨੀਆ ਆ ਰਹੇ ਸੀ ਕਿ ਲੇ ਦੇ ਨੇੜੇ ਪਹਾੜੀ ਇਲਾਕੇ ਵਿੱਚ ਪੁੱਜੇ ਤਾਂ ਕਾਰ ਦਾ ਸੰਤੁਲਨ ਵਿਗੜ ਗਿਆ। ਕਾਰ ਡਿਵਾਈਡਰ ਦੇ ਨਾਲ ਟਕਰਾ ਕੇ ਡੂੰਗੀ ਖੱਡ ਵਿੱਚ ਜਾ ਡਿੱਗੀ। ਜਿਸ ਦੌਰਾਨ ਲਖਪ੍ਰਿਤ ਸਿੰਘ ਦੇ ਕਾਫੀ ਸੱਟਾਂ ਲੱਗੀਆਂ ਜਦ ਕਿ ਸੁਨੀਲ ਕੁਮਾਰ ਤੇ ਲੱਤੇ ਸੱਟ ਲੱਗ ਗਿਆ ਪਰ ਵਿਸ਼ਾਲ ਸਲਾਰੀਆ ਵਲਵਲ ਬਚ ਗਿਆ ਵਿਸ਼ਾਲ ਸਲਾਰੀਆ ਨੇ ਜਦੋਂ ਹੋਸ਼ ਸੰਭਾਲੇ ਤਾਂ ਉਸਨੇ ਪੁਲਿਸ ਕੰਟਰੋਲ ਰੂਮ ਤੇ ਫੋਨ ਕਰਕੇ ਐਂਬੂਲੈਂਸ ਨੂੰ ਬੁਲਾਇਆ ਉਸ ਉਪਰੰਤ ਪਹੁੰਚੀ ਪੁਲਿਸ ਪਾਰਟੀ ਨੇ ਕਾਰ ਦੇ ਵਿੱਚ ਫਸੇ ਨੌਜਵਾਨ ਨੂੰ ਬਾਹਰ ਕੱਢਿਆ ਇਸ ਸਾਹਤ ਵਿੱਚ ਲਖਪ੍ਰਿਤ ਸਿੰਘ ਗੰਭੀਰ ਜ਼ਖਮੀ ਹੋ ਗਿਆ ਫਿਰ ਫੌਰੀ ਤੌਰ ਤੇ ਉਸਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਜਿੱਥੇ ਉਸਨੇ ਆਪਣਾ ਦਮ ਤੋੜ ਦਿੱਤਾ ਗੁਰਦਾਸਪੁਰ ਤੋਂ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਆਰਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਮੇਰਾ ਨਾਮ ਰਮਣ ਮੇਰੇ ਭਰਾ ਦਾ ਨਾਮ ਲਵਪ੍ਰੀਤ ਸਿੰਘ ਜੋ ਕਿ ਅਮਰੀਕਾ ਗਿਆ ਸੀ ਆਪਣੀ ਰੋਜੀ ਰੋਟੀ ਕਮਾੜ ਵਾਸਤੇ ਅੱਜ ਤੋਂ 7 ਸਾਲ ਪਹਿਲਾਂ 3 ਦਿਨ ਪਹਿਲਾਂ ਉਹਦਾ ਕੈਲੀਫੋਰਨੀਆ ਐਲ ਏ ਵਿੱਚ ਐਕਸੀਡੈਂਟ ਹੋਇਆ ਜਿਹਦੇ ਕਰਕੇ ਉਹਦੀ ਡੈਥ ਹੋ ਗਈ ਉਹ ਕ੍ਰਿਟੀਕਲ ਸਟੇਸ਼ਨ ਸਿਚੁਏਸ਼ਨ ਸੀਗੀ ਉਹਦੀ ਉਹਦਾ ਸਾਰਾ ਪਾੜ ਗਿਆ ਸੀਗਾ ਅੰਦਰ ਕੱਲ ਰਾਤ ਡਾਕਟਰਾਂ ਨੇ ਉਹਨੂੰ ਡੈੱਟ ਕਰਾਰ ਦੇ ਦਿੱਤਾ ਪਹਿਲਾਂ ਗਿਆ ਕਿਨੇ ਚਾਹ ਪਾ ਦੇ ਦਿੱਤਾ 7 ਸਾਲ ਹੋ ਗਏ ਉਹਨੂੰ ਕਿੰਨੇ ਸਾਲ ਟਰਾਲਾ ਚਲਾਉਂਦਾ ਸੀ ਜੇ ਉੱਥੇ ਪੀਆਰ ਸੀਗਾ ਉੱਥੇ ਦਾ ਨਹੀਂ ਸਿਟੀਜਨ ਨਹੀਂਗਾ ਕੱਲੇ ਕੀ ਕੱਲ ਗਿਆ ਹੈਗਾ ਕੱਲੀ ਨਿਊਯਾਰਕ ਗਿਆ ਸੀਗਾ ਆਪਣੇ ਪੇਪਰਾਂ ਦੇ ਚੱਕਰ 'ਚ ਐਲ ਇ ਉਤਰਿਆ ਸੀਗਾ 에어ਪੋਰਟ ਤੇ ਆਪਣੇ ਦੋਸਤਾਂ ਨੂੰ ਫੋਨ ਕਰਕੇ ਕਹਿੰਦਾ ਮੈਨੂੰ ਲੈ ਜਾਓ ਆਣ ਕੇ ਇਥੋਂ ਉਹ ਲੈਣ ਗਏ ਉਹਨੂੰ ਉਹ ਤੇ ਰਸਤੇ 'ਚ ਬੰਦਲ ਪੈ ਡਿਆਈ ਉਹਦੀ ਗੱਡੀ ਸਲਿੱਪ ਹੋ ਕੇ ਖਾਈ 'ਚ ਡਿੱਗ ਗਈ ਜ਼ੋਰ ਨਾਲ ਵੱਜਾ ਉਹਦੀ ਸਾਰੀ ਚੀਜ਼ ਪਾੜ ਗਈ ਤਾਂ ਤੇ ਮੈਦਾਈ ਥੋਗੀ ਨਾਲ ਦੋਸਤੇ ਗਏ ਉਹਦੇ ਨਾਲ ਦੋ ਦੋਸਤ ਸੀਗੇ ਇੱਕ ਦੀ ਇੱਕ ਦੀ ਲੱਤ ਫ੍ਰੈਕਚਰ ਹੋਈ ਸੀਗੀ ਇੱਕ ਬਿਲਕੁਲ ਠੀਕ ਨਿਕਲਿਆ ਆਪਣੇ ਪੀਆਰ ਦੇ ਵੇਪਰ ਵਾਸਤੇ ਗਿਆ ਸੀਗਾ ਉੱਤੇ ਵਕੀਲ ਨੂੰ ਮਿਲਣ ਪਰ ਅਨ ਅਗਲੇ ਸਾਲ ਉਹਨੇ ਪੱਕਾ ਹੋ ਜਾਨਾ ਸੀਗਾ ਵਾਪਸ ਆ ਜਾਨਾ ਸੀਗਾ ਉਹਨੇ ਅਗਲੇ ਸਾਲ ਮੈਨੂੰ ਫੋਨ ਕਰਕੇ ਕਹਿੰਦਾ ਸੀਗਾ ਮੈਨੂੰ ਤੇਰੇ ਕੋ ਆ ਜਾਨਾ ਕਹਿੰਦਾ 1 ਸਾਲ ਦੇ ਵਿੱਚ ਵਿੱਚ ਹੀ ਕਿਹੜਾ ਪਰਿਵਾਰ ਚ ਕੌਣ-ਕੌਣ ਆ ਜੀ ਉਹਨਾਂ ਦਾ ਪਰਿਵਾਰ ਦੇ ਵਿੱਚ ਮੇਰੇ ਫਾਦਰ ਸਾਹਿਬ ਮੈਂ ਮੇਰੀ ਮਦਰ ਸਿਸਟਰੇ ਮੇਰੀ ਮੇਰੀ ਵਾਈਫ ਨੇ ਮੈਰਿਟ ਸੀਗਾ ਜਾਨ ਮੈਂ ਅਨ ਮੈਰਿਟ ਸੀਗਾ ਜੇ 26 ਸਾਲਾਂ ਦਾ ਸੀਗਾ ਉਹ ਤੁਹਾਨੂੰ ਕੋਈ ਪਤਾ ਲੱਗਾ ਮਾਈਟਲੀ ਰਹਿੰਦਾ ਮੈਨੂੰ ਮੇਰੇ ਚਾਚੇ ਦੇ ਮੁੰਡੇ ਦਾ ਫੋਨ ਆਇਆ 2 ਦਿਨ ਪਹਿਲਾਂ ਮੈਨੂੰ ਕਹਿੰਦਾ ਵੀ ਇਦਾਂ ਕਰਕੇ ਲਾਭ ਦਾ ਐਕਸੀਡੈਂਟ ਹੋ ਗਿਆ ਬਹੁਤ ਤਗੜਾ ਉਹਦੀਆਂ ਤਿੰਨ ਸਰਜਰੀਆਂ ਰਾਤੋ ਰਾਤ ਹੀ ਉਹਨਾਂ ਨੇ ਕਰਤੀਆਂ ਚੌਥੀ ਕਰਨਦੇ ਆ ਸ਼ਾਇਦ ਕਿੰਨਾ ਮੁਸ਼ਕਲ ਹੀ ਆਉ ਨਹੀਂ ਬਰ ਸਕਦਾ ਮੈਂ ਫਿਰ ਕਿਥੇ ਨੂੰ ਨਹੀਂ ਫੋਨ ਕਰਕੇ ਦੱਸਿਆ ਮੈਂ ਤਿੰਨ ਦਿਨ ਆਪਣੇ ਅੰਦਰ ਹੀ ਗੱਲ ਦੱਬ ਕੇ ਰੱਖੀ ਫਿਰ ਮੈਂ ਚੌਥੇ ਦਿਨ ਆਪਣੀ ਭੈਣ ਨੂੰ ਫੋਨ ਕਰਕੇ ਦੱਸਿਆ ਵੀ ਇਦਾਂ ਮੈਂ ਉਸੇ ਟਾਈਮ ਹੀ ਉੱਥੇ ਇਟਲੀ ਤੋਂ ਟਿਕਟ ਕਰਵਾਈ ਮੈਂ ਕੱਲ੍ਹ ਸ਼ਾਮ ਨੂੰ ਇੱਥੇ ਆ ਗਿਆ ਆਪਣੇ ਘਰ ਜਦੋਂ ਘਰ ਆਇਆ ਮੇਰੇ ਜੀਜਾ ਜੀ ਉੱਥੇ ਰਹਿੰਦੇ ਨੇ ਮੈਂ ਉਹਨਾਂ ਨੂੰ ਫੋਨ ਕੀਤਾ ਉਹਨਾਂ ਨੇ ਦੱਸਿਆ ਕਿ ਨਹੀਂ ਕੀ ਮੰਗ ਕਰਦੇ ਹੋ ਮੰਗੇ ਸਰਕਾਰ ਕੋਈ ਇਹੀ ਕਰਦੇ ਆ ਵੀ ਬਸ ਸਾਨੂੰ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਤੇ ਵਾਪਸ ਆਣੀ ਚਾਹੀਦੀ ਹੈ ਮੇਰੀ ਮਾਂ ਮਰ ਜੂਗੀ ਜੇ ਇਹਨੂੰ ਨਹੀਂ ਦੇਖਿਆ ਤੇ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਨਾਲ ਨਹੀਂ ਹੋਈ ਕੋਈ ਪ੍ਰਸ਼ਾਸਨ ਨਹੀਂ ਆਇਆ ਸਾਨੂੰ ਪੁੱਛਣ ਨਹੀਂ ਆਇਆ ਇੱਥੇ ਸਾਨੂੰ ساری ਦੁਨੀਆ ਨੂੰ ਪਤਾ ਪਰ ਸਰਕਾਰ ਦਾ ਕੋਈ ਬੰਦਾ ਸਾਡੇ ਕੋਲ ਅਜੇ ਤੱਕ ਨਹੀਂ ਆਇਆ ਕਿੰਨਾ ਚਿਰ ਪਹਿਲਾਂ ਇੱਥੇ ਆ ਕੇ ਆਈ ਆਈਡੀਆ ਇੰਡੀਆ ਆਇਆ ਇਨੀ 7 ਸਾਲ ਹੋ ਗਏ ਉਹਨੂੰ ਉੱਤੇ ਹੀ ਵਾਰ ਹੀ 7 ਸਾਲ ਪਹਿਲਾਂ ਹੀ ਗਿਆ ਸੀਗਾ ਅਸੀਂ ਬਸ ਉਹਦਾ ਮੂੰਹ ਦੇਖਣਾ ਚਾਹੁੰਦੇ ਇੱਕ ਵਾਰੀ ਮੇਰੀ ਮਾਂ ਦਾ ਮੂੰਹ ਦੇਖਣਾ ਚਾਹੁੰਦੀ ਇੱਕ ਵਾਰੀ ਬਸ ਹੋਰ ਕੁਝ ਨਹੀਂ ਚਾਹੀਦਾ ਤੁਹਾਨੂੰ ਸਾਨੂੰ ਸਰਕਾਰ ਦੇ ਹੱਥ ਜੋੜ ਕੇ ਮੰਗਾ ਮੇਰੇ ਭਰਾੜ ਦੇਖੋ ਮੇਰੀ ਬਾਪੂ ਨੂੰ ਮੰਗਾ ਮੇਰਾ ਨਾਮ ਹੀ ਸੁਭਿਦਾਰ ਮੇਜਰ ਬਲਵਿੰਦਰ ਸਿੰਘ ਪਿੰਡ ਮੇਰਾ ਘੋਤਾ ਇਹ ਜੋ ਬੇਟਾ ਹੈ ਢਾ ਉਥੇ ਉਹਦਾ ਐਕਸੀਡੈਂਟ ਹੋਇਆ ਵਾ ਉਹ ਮੇਰੇ ਸੰਡੂ ਦਾ ਲੜਕਾ ਸੀ ਔਰ 7 ਸਾਲ ਤੋਂ ਤਕਰੀਬਨ 7 ਸਾਲ ਹੋ ਗਏ ਹੀ ਬਾਹਰ ਗਏ ਨੂੰ ਟ੍ਰਾਲਾ ਚਲਾਉਂਦਾ ਸੀ ਕਿ ਉਸ ਦਿਨ ਇਹਨੂੰ ਨਿਊ ਜਰਕ ਆਪਣੇ ਪੀਆਰ ਵਾਸਤੇ ਹੁਣ ਵਾਸਤੇ ਪੀਪਲਰਾਂ ਦੇ ਵਾਸਤੇ ਗਿਆ ਸੀ ਉੱਥੋਂ ਵਾਪਸ ਆ ਰਿਹਾ ਸੀ ਐਲ ਏ ਉਤਰਿਆ ਐਲ ਏ ਉਤਰ ਤੋਂ ਬਾਅਦ ਇਹ ਆਪਣੀ ਗੱਡੀ ਦੇ ਵਿੱਚ ਬੈਠਾ ਤੇ بارش ਬੜੀ ਹੋ ਰਹੀ ਸੀ ਕਾਰਨ ਇਹਦੀ ਗੱਡੀ ਜਿਹੜੀ ਉਹ ਡਿਵਾਈਡਰ ਦੇ ਨਾਲ ਟਕਰਾ ਕੇ ਤੇ ਖਾਈ ਚ ਡਿੱਗੀ ਜਿਸ ਦੇ ਨਾਲ ਇਹਦੀ ਡੈਥ ਹੋ ਗਈ ਹੈ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਸਾਡਾ ਬੇਟਾ ਹੈ ਉਹਦੀ ਮਾਂ ਜੇ ਉਹਦਾ ਮੂੰਹ ਵੇਖ ਲੇ ਤੇ ਸਰਕਾਰ ਨੂੰ ਇਹ ਬੇਨਤੀ ਹੈ ਤੇ ਮੰਗ ਵੀ ਆ ਵੀ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਤੋਂ ਜਲਦੀ ਮਤਲਬ ਇੰਡੀਆ ਪਹਚਾਈ ਜਾਵੇ ਤੁਸੀਂ ਕਿਸੇ ਨਾਲ ਹੁਣ ਤੱਕ ਸੰਪਰਕ ਕਰਨ ਦੀ ਕੋਈ ਨਹੀਂ ਅਜੇ ਤੱਕ ਅਹੀਂ ਕੋਈ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਕੀਤਾ ਕੋਈ ਮੰਤਰੀ ਵੀ ਨਹੀਂ ਕੋਈ ਇਹ ਕੋਈ ਇਹੋ ਜਿਹਾ ਪ੍ਰਸ਼ਾਸਨ ਦਾ ਬੰਦਾ ਵੀ ਨਹੀਂ ਆਇਆ ਤੇ ਸਾਡੀ ਇਹ ਸਰਕਾਰ ਤੋਂ ਮੰਗਿਆ ਵੀ ਸਾਡਾ ਜਿਹੜਾ ਬੇਟਾ ਵਾ ਉਹਦੀ ਮਾਂ ਉਹਦਾ ਪਰਿਵਾਰ ਭੈਣ ਭਰਾ ਉਹਦਾ ਮੂੰਹ ਵੇਖ ਲੈਣਗੇ ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੰਡੀਆ ਪਹਚਾਈ ਜਾਵੇ